ਚੰਗਾ ਭਾਬੀ, ਮੈਂ ਚੱਲਦੀ ਆਂ।
ਬਸ ਆਈਂ ਆਉਂਦੀ ਜਾਂਦੀ ਰਿਹਾ ਕਰ ਛੈਲੀ।
ਚੱਲ ਠੀਕ ਆ ਭਾਬੀ।
ਤੀਏ ਦਿਨ ਬੂਥਾ ਚੱਕ ਕੇ ਤੁਰੀ ਆਉਂਦੀ ਐ ਇਹ। ਆਏਂ ਨਹੀਂ ਵੀ ਮੈਂ ਵਿਆਹੀ ਗਈ, ਆਪਣੇ ਘਰੇ ਟਿਕ ਕੇ ਬਹਿ ਜਾਂ, ਪਰ ਨਾ, ਜਦੋਂ ਤੱਕ ਮੇਰੀ ਜਾਨ ਨਾ ਖਾ ਲੇ ਉਦੋਂ ਤੱਕ ਇਹਨੂੰ ਚੈਨ ਨਹੀਂ ਆਉਂਦਾ। ਕਿੱਥੋਂ ਮੇਰੇ ਪੱਲੇ ਪਈ ਆ। ਹੈਲੋ, ਹਾਂਜੀ ਮੰਮੀ।
ਕੀ ਗੱਲ, ਪਹਿਲਾਂ ਫੋਨ ਨਹੀਂ ਚੱਕਿਆ?
ਛੈਲੀ ਆਈ ਹੋਈ ਸੀ, ਨਾਲੇ ਤੁਹਾਨੂੰ ਪਤਾ ਹੀ ਆ ਵੀ ਜੇ ਕੋਈ ਘਰੇ ਆਇਆ ਹੋਵੇ ਫੇਰ ਕਿੱਥੇ ਫੋਨ ਤੇ ਗੱਲ ਹੁੰਦੀ ਆ।
ਬੜਾ ਪਿਆਰ ਹੈ ਨਣਦ ਭਰਜਾਈ 'ਚ, ਜਦੋਂ ਛੈਲੀ ਆ ਜਾਂਦੀ ਤੂੰ ਤਾਂ ਆਪਣੀ ਮਾਂ ਨੂੰ ਭੁੱਲੀ ਜਾਂਦੀ ਐ।
ਕਾਹਦਾ ਪਿਆਰ ਆ, ਮੈਨੂੰ ਤਾਂ ਇਹ ਇੱਕ ਅੱਖ ਨਹੀਂ ਭਾਉਂਦੀ, ਸਾਰਾ ਦਿਨ ਭਾਬੀ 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 ਕਰੀ ਜਾਊਗੀ। ਮੈਂ ਤਾਂ ਇਹਨੂੰ ਲੋਕਲ ਵਿਆਹ ਕੇ ਨਾ ਬਹੁਤ ਵੱਡੀ ਗਲਤੀ ਕਰਤੀ, ਰੋਜ਼ ਹੀ ਇੱਥੇ ਆ ਧਮਕਦੀ ਆ।
ਇਹ ਨਣਦਾਂ ਤਾਂ ਇਹੋ ਜਿਹੀਆਂ ਹੀ ਹੁੰਦੀਆਂ, ਭਾਬੀ ਭਾਬੀ ਤਾਂ ਕਰਦੀਆਂ ਤਾਂ ਕਿ ਪੇਕੇ ਆਉਣਾ ਜਾਣਾ ਇਹਨਾਂ ਦਾ ਲੱਗਿਆ ਰਹੇ।
ਜਿੰਨਾ ਮਰਜ਼ੀ ਮੈਂ ਇਹਨੂੰ ਕਹਿ ਲਾਂ ਵੀ ਮੈਨੂੰ ਕੰਮ ਆ ਜਾਂ ਮੈਂ ਕਿਤੇ ਜਾਣਾ, ਪਰ ਇਹਨੂੰ ਕਿੱਥੋਂ ਸਮਝ ਆਉਂਦੀ ਆ, ਇਹਨੇ ਤਾਂ ਆਉਣਾ ਹੀ ਆਉਣਾ। ਜਦੋਂ ਤੱਕ ਮੇਰੀ ਸ਼ਕਲ ਨਾ ਦੇਖ ਲੇ ਨਾ, ਇਹਦਾ ਤਾਂ ਦਿਨ ਨਹੀਂ ਚੜ੍ਹਦਾ ਮੰਮੀ।
ਛੈਲੀ ਨੂੰ ਵੀ ਪਤਾ ਹੈ, ਜੇ ਤੂੰ ਉਹਦੇ ਨਾਲ ਰੁੱਸ ਗਈ ਨਾ, ਉਹਦਾ ਪੇਕੇ ਆਉਣਾ ਜਾਣਾ ਵੀ ਬੰਦ ਕਰ ਸਕਦੀ ਐ।
ਸਹੀ ਕਿਹਾ ਮੰਮੀ। ਲੱਗਦਾ ਦਰਵਾਜ਼ੇ ਤੇ ਕੋਈ ਆਇਆ, ਮੈਂ ਤੁਹਾਡੇ ਨਾਲ ਫੇਰ ਗੱਲ ਕਰਦੀ ਆ। ਛੈਲੀ, ਤੂੰ?
ਹਾਂਜੀ ਭਾਬੀ, ਮੈਂ। ਭਾਬੀ, ਮੈਂ ਤੁਹਾਡੇ ਲਈ ਨਾ ਗਿਫਟ ਲੈ ਕੇ ਆਈ ਆ।
ਗਿਫਟ?
ਹਾਂ ਭਾਬੀ, ਗਿਫਟ। ਮੈਂ ਤੁਹਾਨੂੰ ਨਾ ਹੁਣੀ ਦਿਖਾਉਣੀ ਆ। ਕਿਹੋ ਜਿਹਾ ਲੱਗਿਆ?
ਬਹੁਤ ਸੋਹਣਾ ਹੈਗਾ, ਪਰ ਤੈਨੂੰ ਕੀ ਲਿਆਉਣ ਦੀ ਲੋੜ ਸੀ? ਐਵੇਂ ਫਾਲਤੂ ਪੈਸੇ ਨਾ ਖਰਚ ਕਰਿਆ ਕਰ ਤੂੰ।
ਹੱਦ ਹੋ ਗਈ, ਇੱਕੋ ਇੱਕ ਤਾਂ ਮੇਰੀ ਭਾਬੀ ਆ। ਲੈ ਦੱਸ, ਮੈਂ ਆਪਣੀ ਭਾਬੀ ਨੂੰ ਆਪਣੀ ਮਰਜ਼ੀ ਨਾਲ ਗਿਫਟ ਵੀ ਨਹੀਂ ਦੇ ਸਕਦੀ?
ਮਸਕੇ ਤੇ ਚੰਗੇ ਮਾਰਦੀ ਐ, ਤਾਂ ਜੋ ਉਮਰ ਭਰ ਲਈ ਪੇਕੇ ਘਰ 'ਚ ਇਹਦੀ ਐਂਟਰੀ ਹੁੰਦੀ ਰਹੇ।
ਕੁਛ ਕਿਹਾ ਭਾਬੀ?
ਨਹੀਂ ਨਹੀਂ, ਕੁਛ ਨਹੀਂ। ਵੈਸੇ ਨਾ ਮੇਰੀ ਫਰੈਂਡ ਨੇ ਆਉਣਾ ਸੀ ਅੱਜ, ਤੂੰ ਹੁਣ ਆਈ ਤਾਂ ਹੋਈ ਆ, ਰਸੋਈ 'ਚ ਮੇਰੀ ਹੈਲਪ ਹੀ ਕਰਾ ਦੀਂ।
ਠੀਕ ਆ ਭਾਬੀ, ਦੱਸੋ ਕੀ ਕਰਨਾ?
ਚੱਲ ਫਿਰ ਚੱਲੀਏ।
ਹਾਂ, ਵਾਹ ਵੀ ਵਾਹ, ਬੜਾ ਸੋਹਣਾ ਸੂਟ ਆ ਤੇਰਾ ਤਾਂ। ਓਹੋ, ਆ ਏਅਰਿੰਗ ਤਾਂ ਉਸ ਤੋਂ ਵੀ ਜ਼ਿਆਦਾ ਸੋਹਣੇ ਆ।
ਇਹ ਤਾਂ ਛੈਲੀ ਨੇ ਮੈਨੂੰ ਗਿਫਟ ਕੀਤੇ ਸੀ।
ਕਿੰਨੀ ਲੱਕੀ ਆ ਤੂੰ ਜਿਹੜੀ ਤੈਨੂੰ ਇੰਨੀ ਚੰਗੀ ਨਣਦ ਮਿਲੀ ਆ। ਕਾਸ਼ ਮੇਰੀ ਨਣਦ ਵੀ ਤੇਰੀ ਨਣਦ ਵਰਗੀ ਹੁੰਦੀ। ਮੇਰੀ ਨਣਦ ਤਾਂ ਬਸ ਲੜਨਾ ਹੀ ਜਾਣਦੀ ਆ। ਮੇਰੇ ਤੇ ਤਾਂ ਐਂ ਰੋਅਬ ਮਾਰੂ ਜਿਵੇਂ ਮੈਂ ਕੋਈ ਉਹਦੀ ਨੌਕਰਾਣੀ ਹੁੰਨੀ ਆ। ਉਹ ਬਸ ਲੈਣਾ ਹੀ ਜਾਣਦੀ ਆ, ਦੇਣਾ ਤਾਂ ਉਹਨੇ ਕਦੇ ਸਿੱਖਿਆ ਹੀ ਨਹੀਂ। ਮੈਨੂੰ ਤਾਂ ਐਂ ਵੀ ਨਹੀਂ ਯਾਦ ਵੀ ਕਦੇ ਉਹਨੇ ਮੈਨੂੰ ਕੋਈ ਗਿਫਟ ਦਿੱਤਾ ਵੀ ਸੀ ਜਾਂ ਨਹੀਂ।
ਮੇਰੀ ਭਾਬੀ ਵੀ ਕੁਛ ਘੱਟ ਨਹੀਂ, ਮੇਰੇ ਹਰ ਦੁੱਖ ਸੁੱਖ ਵਿੱਚ ਮੇਰਾ ਸਾਥ ਦਿੰਦੀ ਆ। ਮੈਨੂੰ ਕੋਈ ਵੀ ਪ੍ਰੋਬਲਮ ਹੋਵੇ, ਮੈਂ ਭਾਬੀ ਨਾਲ ਹੀ ਡਿਸਕਸ ਕਰਦੀ ਆ।
ਸ਼ੈਲੀ, ਇੱਕ ਕੱਪ ਚਾਹ ਮੈਨੂੰ ਵੀ ਲਿਆ ਦੇ।
ਕਮਾਲ ਆ, ਤੇਰਾ ਘਰ ਵਾਲਾ ਤਾਂ ਸ਼ੈਲੀ ਨੂੰ ਜਮੀ ਆਪਣੀ ਧੀ ਵਾਂਗੂ ਰੱਖਦਾ। ਸੱਚੀ ਨਜ਼ਰ ਨਾ ਲੱਗੇ ਕਿਸੇ ਦੀ।
ਅਸਲ ਵਿੱਚ ਛੈਲੀ ਛੋਟੀ ਆ ਨਾ, ਇਹਦਾ ਵਿਆਹ ਮੇਰੇ ਘਰ ਵਾਲੇ ਨੇ ਕੀਤਾ। ਛੋਟੀ ਹੋਣ ਕਰਕੇ ਇਹਨੂੰ ਆਪਣੀ ਧੀ ਮੰਨਦੇ ਨੇ।
ਚੰਗਾ ਭਾਬੀ, ਮੈਂ ਚੱਲਦੀ ਆ।
ਚੰਗਾ ਫਿਰ।
ਮੈਂ ਸ਼ੈਲੀ ਨੂੰ ਛੱਡ ਕੇ ਆਉਣਾ।
ਠੀਕ ਹੈ ਜੀ। ਆਹੀ ਆਦਤ ਮੈਨੂੰ ਇਹਨਾਂ ਦੀ ਚੰਗੀ ਨਹੀਂ ਲੱਗਦੀ। ਹੁਣੇ ਹੁਣੇ ਆਏ ਨੇ ਤੇ ਭੈਣ ਨੂੰ ਛੱਡਣ ਵੀ ਤੁਰ ਪਏ।
ਚਾਹੇ ਕੁਛ ਵੀ ਆ, ਮੈਨੂੰ ਤਾਂ ਤੇਰੀ ਨਣਦ ਬੜੀ ਚੰਗੀ ਲੱਗੀ।
ਨੀ ਤੂੰ ਰਹਿਣ ਦੇ, ਤੈਨੂੰ ਕੀ ਪਤਾ, ਸਾਰਾ ਦਿਨ ਉਹ ਪਾਰਲਰ 'ਚ ਤੁਰੀ ਰਹਿੰਦੀ ਆ, ਬਸ ਪੈਸੇ ਖਰਾਬ ਕਰਨੇ, ਵੱਡੇ ਘਰ 'ਚ ਜੋ ਵਿਆਹੀ ਆ ਉਹ। ਸਾਰਾ ਕੰਮ ਤਾਂ ਇਹਦੀ ਸੱਸ ਕਰਦੀ ਆ, ਆਪ ਤਾਂ ਸ਼ਾਪਿੰਗਾਂ ਤੇ ਤੁਰੀ ਰਹਿੰਦੀ ਆ, ਘਰ ਵਾਲਾ ਉਹ ਤਾਂ ਇਹਨੂੰ ਪੁੱਛਦਾ ਤੱਕ ਨਹੀਂ। ਚੱਲ ਛੱਡ ਨੀ, ਆਪਾਂ ਕਿਹਦੀਆਂ ਗੱਲਾਂ ਲੈ ਕੇ ਬਹਿ ਗਏ, ਤੂੰ ਆਪਣੀ ਸੁਣਾ।
ਬਸ ਸਭ ਵਧੀਆ। ਚੱਲ ਠੀਕ ਆ, ਹੁਣ ਮੈਂ ਚੱਲਦੀ ਆ।
ਚੱਲ ਠੀਕ ਆ ਫਿਰ। ਬਸ ਹੁਣ ਬਹੁਤ ਹੋ ਗਿਆ, ਛੈਲੀ ਨਾ ਜ਼ਿਆਦਾ ਹੀ ਸਿਰ ਤੇ ਚੜ ਗਈ। ਸਾਰਾ ਦਿਨ ਵੀਰਾ ਵੀਰਾ ਕਰੀ ਜਾਊ ਤੇ ਇਹ ਭੈਣ ਭੈਣ। ਇਹਦਾ ਹੱਲ ਨਾ ਕੋਈ ਨਾ ਕੋਈ ਤਾਂ ਕੱਢਣਾ ਹੀ ਪਊਗਾ। ਆ ਗਏ ਆਪਦੀ ਭੈਣ ਨੂੰ ਛੱਡ ਕੇ?
ਹਾਂ, ਆ ਗਿਆ।
ਕੀ ਗੱਲ, ਤੁਹਾਨੂੰ ਜਾਣ ਦੀ ਕੀ ਲੋੜ ਸੀ? ਉਹ ਆਪੇ ਚਲੀ ਜਾਂਦੀ।
ਬਾਹਰ ਹਨੇਰਾ ਦੇਖਿਆ ਕਿੰਨਾ ਹੋਇਆ ਪਿਆ, ਕੱਲੀ ਕਿਵੇਂ ਜਾਂਦੀ ਉਹ?
ਜਿਵੇਂ ਆਈ ਸੀ ਨਾ, ਉਵੇਂ ਹੀ ਚਲੀ ਜਾਂਦੀ ਉਹ।
ਤੈਨੂੰ ਕੀ ਹੋ ਗਿਆ ਮਨਦੀਪ? ਸ਼ੈਲੀ ਮੇਰੀ ਛੋਟੀ ਭੈਣ ਹੈ, ਜੇ ਮੈਂ ਉਹਨੂੰ ਛੱਡਣ ਚਲਿਆ ਗਿਆ ਫਿਰ ਕੀ ਹੋ ਗਿਆ?
ਤੁਹਾਨੂੰ ਵੀ ਪਤਾ ਵੀ ਉਹ ਕਿੰਨੀ ਚਲਾਕ ਆ, ਰੋਜ਼-ਰੋਜ਼ ਮੂੰਹ ਚੱਕ ਕੇ ਆ ਜਾਂਦੀ ਆ। ਕਰਨ ਕੀ ਆਉਂਦੀ ਆ ਇੱਥੇ ਉਹ?
ਮਨਦੀਪ, ਕੀ ਬੋਲੀ ਜਾਂਦੀ ਤੂੰ ਇਹ?
ਸਹੀ ਬੋਲਦੀ ਆ। ਕੱਲ ਮੈਨੂੰ ਦੱਸਦੀ ਸੀ ਕਿ ਉਹਦੇ ਘਰ ਵਾਲੇ ਨੇ ਕੁੱਟਿਆ। ਜੇ ਕੁੱਟ ਖਾਣ ਵਾਲੇ ਕੰਮ ਕਰਦੀ ਹੋਊ ਤਾਂ ਹੀ ਤਾਂ ਕੁੱਟ ਖਾਂਦੀ ਹੋਊਗੀ।
ਕੀ ਰਾਜ ਨੇ ਸ਼ੈਲੀ ਨੂੰ ਕੁੱਟਿਆ? ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਚੱਲ ਸ਼ੈਲੀ ਦੇ ਘਰੇ।
ਕੀ ਕਰਨ ਜਾਣਾ ਉੱਥੇ? ਮੈਂ ਨਹੀਂ ਜਾਣਾ।
ਤੂੰ ਨਹੀਂ ਜਾਣਾ ਨਾ, ਨਾ ਜਾ, ਪਰ ਮੈਂ ਸ਼ੈਲੀ ਨੂੰ ਉੱਥੇ ਰਹਿਣ ਨਹੀਂ ਦੇਵਾਂਗਾ। ਮੈਂ ਹੁਣੇ ਉਹਨੂੰ ਲੈ ਕੇ ਆਉਣਾ।
ਕਿਤੇ ਸੱਚੀ ਨਾ ਉਹਨੂੰ ਨਾਲ ਲੈ ਆਉਣ।
ਵੀਰ ਜੀ, ਤੁਸੀਂ ਹੁਣੀ ਤਾਂ ਸ਼ੈਲੀ ਨੂੰ ਛੱਡ ਕੇ ਗਏ ਸੀ, ਦੁਬਾਰਾ ਫੇਰ ਕੀ ਗੱਲ ਹੋ ਗਈ?
ਸ਼ੈਲੀ,
ਹੋਇਆ ਕੀ ਹੈ, ਮੈਨੂੰ ਤਾਂ ਦੱਸੋ।
ਤੂੰ ਸ਼ੈਲੀ ਤੇ ਹੱਥ ਚੁੱਕਿਆ ਹੈ?
ਕੀ ਗੱਲ, ਤੁਹਾਨੂੰ ਹੁਣ ਸੁਰਤ ਆਈ ਹੈ? ਉਹ ਤਾਂ ਮੈਥੋਂ ਨਿੱਤ ਛਿੱਤਰ ਖਾਂਦੀ ਹੈ।
ਸ਼ੈਲੀ, ਤੂੰ ਮੈਨੂੰ ਕਦੇ ਦੱਸਿਆ ਕਿਉਂ ਨਹੀਂ? ਸ਼ੈਲੀ, ਚੱਲ ਮੇਰੇ ਨਾਲ, ਹੁਣ ਤੂੰ ਇੱਥੇ ਨਹੀਂ ਰਹਿਣਾ।
ਐਂ ਕਿਵੇਂ ਨਹੀਂ ਰਹਿਣਾ ਇਹਨੇ? ਇਹਦੇ ਪਤੀ ਦਾ ਘਰ ਹੈ ਇਹ। ਇਹ ਇੱਥੇ ਨਹੀਂ ਰਹੂਗੀ, ਹੋਰ ਕਿੱਥੇ ਰਹੂਗੀ? ਸਾਰੀ ਉਮਰ ਮੈਂ ਨਹੀਂ ਇਹਨੂੰ ਰੱਖ ਸਕਦੀ।
ਫਿਕਰ ਨਾ ਕਰ ਭਾਬੀ, ਮੈਂ ਆਪਣਾ ਘਰ ਛੱਡ ਕੇ ਵੀ ਨਹੀਂ ਆਉਣ ਲੱਗੀ। ਜੇ ਮੈਂ ਛੱਡਣਾ ਹੁੰਦਾ ਨਾ, ਕਦੋਂ ਦਾ ਛੱਡ ਦਿੰਦੀ। ਮੈਂ ਤਾਂ ਐਂ ਹੈਰਾਨ ਆ, ਮੈਂ ਤੁਹਾਡੇ ਨਾਲ ਸਾਰੀ ਗੱਲ ਕਰਦੀ ਰਹੀ, ਪਰ ਤੁਸੀਂ ਵੀਰੇ ਨਾਲ ਇੱਕ ਵਾਰ ਵੀ ਗੱਲ ਕਰਨੀ ਜ਼ਰੂਰੀ ਨਹੀਂ ਸਮਝੀ।
ਹਾਂ, ਮੈਂ ਦੱਸਣਾ ਜ਼ਰੂਰੀ ਨਹੀਂ ਸਮਝਿਆ।
ਜੇ ਮੇਰੀ ਜਗ੍ਹਾ ਤੇ ਤੁਹਾਡੀ ਆਪਦੀ ਕੁੜੀ ਹੁੰਦੀ, ਫੇਰ ਵੀ ਤੁਸੀਂ ਐਦਾਂ ਹੀ ਕਰਦੇ? ਮੈਂ ਨਾ ਤੁਹਾਨੂੰ ਆਪਣੀ ਮਾਂ ਦਾ ਹੀ ਦਰਜਾ ਦਿੱਤਾ ਸੀ, ਪਰ ਤੁਸੀਂ ਮੈਨੂੰ ਆਪਣੀ ਧੀ ਨਹੀਂ ਸਮਝਿਆ। ਨਾਲੇ ਭਾਬੀ, ਇਹ ਮੇਰੇ ਕਰਮ ਨੇ, ਜਿੱਥੇ ਪੇਕਿਆਂ ਦੀ ਸਪੋਰਟ ਨਹੀਂ ਨਾ ਹੁੰਦੀ, ਉੱਥੇ ਐਂ ਹੀ ਹੁੰਦਾ।
ਸ਼ੈਲੀ, ਐ ਨਾ ਕਹਿ, ਉਹ ਤੇਰਾ ਵੀ ਘਰ ਹੈ, ਚੱਲ ਮੇਰੇ ਨਾਲ ਚੱਲ।
ਨਹੀਂ ਵੀਰੇ, ਸ਼ੈਲੀ ਨਹੀਂ ਕਿਤੇ ਜਾਊਗੀ, ਇਹ ਉਰੀ ਰੁਕੂਗੀ, ਇਹ ਐਸੇ ਦੇ ਹੀ ਘਰ ਹੈ। ਸ਼ੈਲੀ, ਮੈਨੂੰ ਮਾਫ ਕਰ ਦੇ। ਵੀਰੇ, ਮੈਂ ਤੁਹਾਨੂੰ ਵਾਅਦਾ ਕਰਦਾ, ਮੈਂ ਕਦੇ ਸ਼ੈਲੀ ਨੂੰ ਤੰਗ ਨਹੀਂ ਕਰੂੰਗਾ, ਨਾ ਤੁਹਾਨੂੰ ਕਦੇ ਲਾਂਭਾ ਦੇਊਂਗਾ, ਮੈਂ ਹਮੇਸ਼ਾ ਇਹਨੂੰ ਖੁਸ਼ ਰੱਖੂੰਗਾ।
ਸ਼ੈਲੀ, ਮੈਨੂੰ ਵੀ ਮਾਫ ਕਰ ਦੇ, ਉਹ ਤੇਰੇ ਹੀ ਘਰ ਆ, ਤੂੰ ਜਿਵੇਂ ਮਰਜ਼ੀ ਆ ਜਾ।
ਕੀ ਰਾਜ ਨੇ ਸ਼ੈਲੀ ਨੂੰ ਕੁੱਟਿਆ? ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਚੱਲ ਰਾਜ ਦੇ ਘਰੇ। ਖਿੱਚਾ ਨਹੀਂ ਹੁਣ।
ਚੱਲ ਸ਼ੈਲੀ ਦੇ ਘਰੇ।
ਰਾਜ ਦੇ ਘਰੇ ਕੋਈ ਗੱਲ ਹੈ?
ਰਾਜ ਨਹੀਂ ਕਹਿਣਾ, ਸ਼ੈਲੀ ਕਹਿਣੀ ਹੈ, ਤੇਰੇ ਭੈਣ ਨੂੰ ਕਹੇਗਾ।
ਅੱਛਾ,
ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਅਬ ਬਸ ਹੱਥ ਪਕੜ ਕੇ ਖਿੱਚਣਾ ਹੀ ਹੈ ਨਾ।
ਹੱਥ ਫੜ ਕੇ ਬਸ।
ਮੈਂ ਤਾਂ ਐਂ ਹੈਰਾਨ ਆ, ਤੁਸੀਂ ਵੀਰੇ ਨਾਲ ਇੱਕ ਵਾਰ ਵੀ ਗੱਲ ਕਰਨੀ ਜ਼ਰੂਰੀ ਨਹੀਂ ਸਮਝੀ।
ਜਾ।
ਵੀਰੇ ਤੇ ਆ ਗਿਆ ਸੀ।
ਭਲਵਾਨ ਵੀਰਾ ਦੱਸ ਐ ਕਿਵੇਂ ਹੱਥ ਲਾਉਣ ਦੇ ਦੂਗਾ।